ਸੋ ਜੇ ਤੁਸੀਂ ਪਾਉਣੇ ਸੋਹਣੇ ਸੋਹਣੇ ਟੋਰੀ ਸੂਟ ਤਾਂ ਵੱਡਾ ਡਿਪੂ ਮੈਂ ਕਿਹਾ ਬੰਗਾ ਆ ਕੇ ਲੈ ਕੇ ਜਾ ਸਕਦੇ ਆ। ਤੁਹਾਨੂੰ ਪਤਾ ਆਪਾਂ ਕੱਲ ਆਫਰ ਲਾਈ ਸੀ ਤੁਹਾਡੇ ਵਾਸਤੇ, ਸਪੈਸ਼ਲ ਸੂਟ ਲਿਆਂਦੇ ਜੇ ਅਠਾਰਾਂ ਸੌ, ਸੋਲਾਂ ਸੌ, ਪੰਦਰਾਂ ਸੌ, ਬਾਰਾਂ ਸੌ ਵਾਲੇ। ਅੱਜ ਫੇਰ ਆਪਾਂ ਤੁਹਾਡੇ ਵਾਸਤੇ ਲਿਆਂਦੇ ਹੈਗੇ, ਜਿਹੜੇ ਕੱਲ ਭੈਣਾਂ ਰਹਿ ਗਈਆਂ ਸੀ ਉਹਨਾਂ ਵਾਸਤੇ ਫੇਰ ਸੂਟ ਆ ਚੁੱਕੇ ਸਾਢੇ ਪੰਜ ਸੌ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ, ਕਿੰਨਾ ਸੋਹਣਾ ਨੈਕ ਤੇ ਵਰਕ ਆ ਚੁੱਕਾ, ਨਾਲ ਦੇਖੋ ਕਿੰਨੇ ਕਿੰਨੇ ਵਧੀਆ ਡਿਜ਼ਾਈਨਿੰਗ ਆ ਚੁੱਕੀ ਹੈ, ਘੇਰੇ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ ਹੈਗਾ। ਆਪਾਂ ਗੱਲ ਕਰੀ ਨਾਲ ਦੇਖੋ ਬਾਜੂ ਤੇ, ਚਾਹੇ ਤੁਸੀਂ ਇਹਨੂੰ ਬਾਟਮ ਤੇ ਲਿਓ ਚਾਹੇ ਤੁਸੀਂ ਬਾਜੂ ਤੇ ਲਿਓ, ਇਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ। ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ। ਇਹ ਚ ਬਾਜੂ ਵਰਕ ਵੀ ਆ ਚੁੱਕਾ ਹੈਗਾ, ਬਾਟਮ ਵਰਕ ਵੀ ਆ ਚੁੱਕਾ ਇਹਦੇ ਵਿੱਚ, ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ। ਆਪਾਂ ਵੀ ਤੁਹਾਨੂੰ ਯੈਲੋ ਵੀ ਸੂਟ ਪੰਜ ਸੌ ਪੰਜਾਹ ਦੇਣਾ ਹੈਗਾ। ਕਿੰਨਾ ਸੋਹਣਾ ਕੰਬੀਨੇਸ਼ਨ ਆ ਚੁੱਕਾ ਹੈਗਾ। ਨਾਲ ਦੇਖੋ ਕਿੰਨੀ ਸੋਹਣੀ ਬਾਜੂ ਆ ਚੁੱਕੀ ਹੈਗੀਆਂ, ਨਾਲ ਦੇਖੋ ਬਾਟਮ ਵਰਕ ਵਾਲੀ ਆ ਚੁੱਕੀ, ਘੇਰਾ ਕਿੰਨਾ ਪਿਆਰਾ ਆ ਚੁੱਕਾ ਹੈਗਾ ਤੇ ਨਾਲ ਦੇਖੋ ਗਲਾ ਕਿੰਨਾ ਵਧੀਆ ਆ ਚੁੱਕਾ। ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ ਤੁਸੀਂ ਜਲਦੀ ਜਲਦੀ ਆ ਕੇ ਲੈ ਕੇ ਜਾ ਸਕਦੇ ਆ। ਪੰਜ ਸੌ ਪੰਜਾਹ, ਪੰਜ ਸੌ ਪੰਜਾਹ, ਪੰਜ ਸੌ ਪੰਜਾਹ, ਵੱਡੀ ਆਫਰ ਲਾ ਦਿੱਤੀ ਹੈਗੀ ਆ। ਹਰੇਕ ਸੂਟ ਤੇ ਬਾਟਮ ਵਰਕ ਹੈਗਾ ਆ ਤੇ ਬਾਜੂ ਵਰਕ ਹੈਗਾ ਆ। ਤੁਸੀਂ ਜਲਦੀ ਜਲਦੀ ਆ ਕੇ ਲੈ ਕੇ ਜਾ ਸਕਦੇ ਹੈਗੇ ਆ। ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਵਾਓ ਵਾਲੀ ਫੀਲਿੰਗ ਆਉਣੀ ਹੈਗੀ ਆ। ਧਾਗੇ ਦਾ ਕੰਮ ਕੀਤਾ ਹੈ, ਨੈਕ ਕਿੰਨਾ ਪਿਆਰਾ ਬਣਿਆ ਹੈਗਾ ਤੇ ਨਾਲ ਦੇਖੋ ਘੇਰਾ ਕਿੰਨਾ ਵਧੀਆ ਆ ਚੁੱਕਾ ਹੈ। ਆਪਾਂ ਕਰ ਲੈਣੇ ਬਾਟਮ ਦੀ, ਦੇਖੋ ਬਾਟਮ ਵਰਕ ਵੀ ਆ ਚੁੱਕਾ ਹੈ। ਚਾਹੇ ਤੁਸੀਂ ਬਾਜੂ ਤੇ ਲਿਓ ਚਾਹੇ ਇਹਨੂੰ ਤੁਸੀਂ ਬਾਟਮ ਤੇ ਲਿਓ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਨਾਲ ਦੇਖੋ ਚੁੰਨੀ ਕਿੰਨੀ ਵਧੀਆ ਆ ਚੁੱਕੀ ਮੈਚਿੰਗ ਵਾਲੀ, ਸਿਰਫ ਆਪਾਂ ਦੇਣਾ ਪੰਜ ਸੌ ਪੰਜਾਹ ਰੁਪਏ ਵਿੱਚ। ਦੇਖੋ ਕਿੰਨੀ ਵੈਰਾਈਟੀ ਆ ਚੁੱਕੀ, ਤੁਸੀਂ Wada Depot Banga ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਇਹ ਚ ਕਲਰ ਤਾਂ ਲਾਈਟ ਵੀ ਹੈਗੇ ਆ, ਕਲਰ ਡਾਰਕ ਵੀ ਹੈਗੇ ਆ। ਇਹ ਚ ਗੋਲ ਨੈਕ ਵਾਲੇ ਵੀ ਆ ਚੁੱਕੇ ਹੈਗੇ ਆ ਤੇ ਵੀ ਨੈਕ ਵੀ ਆ ਚੁੱਕੇ ਹੈਗੇ। ਤੁਸੀਂ ਪਸੰਦ ਕਰਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ, ਤੁਸੀਂ ਜਲਦੀ ਜਲਦੀ ਲੈ ਕੇ ਜਾ ਸਕਦੇ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ। Thank you.